ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਐਤਵਾਰ, 12 ਮਈ। ਸੋ ਅੱਜ ਸਵੇਰੇ ਟਾਈਮ ਸੀਗਾ 5:45 ਵਜੇ ਦਾ। ਬੱਦਲ ਹੋਏ ਹੋਏ ਸੀ, ਬਹੁਤ ਸੋਹਣੀ ਸਵੇਰ ਸੀ, ਪੰਛੀ ਵੀ ਉੱਡੀ ਜਾਂਦੇ ਸੀ ਤੇ ਠੰਡੀ ਹਵਾ ਵੀ ਚੱਲ ਰਹੀ ਸੀ, ਜਿਵੇਂ ਕਿਤੇ ਮੀਂਹ ਪਿਆ ਹੁੰਦਾ। ਇਸ ਲਈ ਮੈਂ ਥੋੜ੍ਹਾ ਜਿਹਾ ਰਿਕਾਰਡਿੰਗ ਕੀਤਾ। ਸਵੇਰੇ ਉੱਠਣ ਸਾਰ ਪਹਿਲਾ ਕੰਮ ਹੁੰਦਾ ਬੁਟੀਕ ਵਾਲੇ ਕੱਪੜੇ ਜਿੰਨੇ ਭਿਉਂਤੇ ਹੁੰਦੇ ਉਹਨਾਂ ਨੂੰ ਸੁੱਕਣਾ ਪਾਉਣਾ ਜੀ। ਆਹ ਸੂਟ ਸੁੱਕਣਾ ਪਾਇਆ ਪਿਆ। ਸੂਟ ਦਾ ਜਿਹੜਾ ਸਟੱਫ ਹੈ ਕਾਟਨ ਦਾ ਤੇ ਬਹੁਤ ਸੋਹਣਾ ਸਟੱਫ ਹੈ। ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਕਲਰ ਕੰਟਰਾਸਟ ਵਧੀਆ ਹੈਗਾ। ਤੇ ਸਾਰੇ ਸਬਸਕ੍ਰਾਈਬਰਸ, ਵਿਊਅਰਸ ਜਿੰਨੇ ਵੀ ਵੀਡੀਓ ਨੂੰ ਵਾਚ ਕਰ ਰਹੇ ਆ, ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਮੈਂ ਕਿ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਸੋ ਆਹ ਸੂਟ ਨੇ ਜਿਹੜੇ ਆਪਾਂ ਪਹਿਲਾਂ ਵਾਸ਼ ਕੀਤੇ ਸੀ, ਅੱਜ ਇਹਨਾਂ ਦੀਆਂ ਮੈਂ ਪ੍ਰੈਸ ਕਰਕੇ ਤੈਹਾਂ ਲਗਾਈਆਂ ਨੇ ਤੇ ਇਹਨਾਂ ਦੀ ਕਟਿੰਗ ਕਰਨੀ ਆ ਅੱਜ। ਜੇ ਟਾਈਮ ਲੱਗਿਆ ਤਾਂ ਸਾਰਿਆਂ ਦੀ ਕਟਿੰਗ ਕਰਕੇ ਰੱਖ ਦਿਆਂਗੀ। ਸੋ ਸਲਵਾਰਾਂ ਨੇ ਜਿਹੜੀਆਂ ਸਟਿਚਿੰਗ ਵਾਸਤੇ ਫੜਾ ਦੇਣੀਆਂ ਨੇ ਤੇ ਸ਼ਰਟਾਂ ਆਪਾਂ ਆਪ ਕਰਾਂਗੇ ਸਟਿਚ। ਸੋ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਇੱਥੇ ਮੈਂ ਸਫਾਈ ਕਰਨ ਲੱਗ ਪਈ ਸੀ, ਨਾਲ ਕੱਪੜੇ ਵਾਸ਼ ਕਰਨ ਲਈ ਪਾਏ ਹੋਏ ਸੀਗੇ। ਤੇ ਬੱਚਿਆਂ ਨੇ ਅੱਜ ਮਦਰਸ ਡੇ ਦੇ ਲਈ ਘਰੇ ਬੈਠ ਕੇ ਸਕ੍ਰੈਪ ਬੁੱਕ ਦੇ ਪੇਜਾਂ ਤੋਂ ਕਟਿੰਗ ਕਰ ਕਰਕੇ ਲੜੀਆਂ ਬਣਾ ਕੇ ਦੋਨੇ ਡੋਰ ਦੇ ਉੱਤੇ ਡੈਕੋਰੇਸ਼ਨ ਕੀਤੀ ਆ। ਕੱਲ੍ਹ ਇਹਨਾਂ ਨੂੰ ਗਾਲਾਂ ਵੀ ਬਹੁਤ ਪਈਆਂ ਵਿਚਾਰੀਆਂ ਨੂੰ ਇਸ ਕੰਮ ਪਿੱਛੇ ਕਿ ਤੁਸੀਂ ਗੰਦ ਪਾ ਰਹੇ ਹੋ। ਸੋ ਕੱਪੜੇ ਵਾਸ਼ ਕਰਨ ਤੋਂ ਬਾਅਦ ਤੇ ਮੈਂ ਲੱਗ ਗਈ ਸੀ ਬਾਰ ਬਾਰੀਆਂ ਸਾਫ਼ ਕਰਨ, ਕਿਉਂਕਿ 2-3 ਦਿਨ ਹੋ ਗਏ ਹਨੇਰੀ ਬਹੁਤ ਆ ਜਾਂਦੀ ਹੈ ਤੇ ਆਪਾਂ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਮੈਂ ਸਪੀਡ ਥੋੜ੍ਹੀ ਜਿਹੀ ਹਾਈ ਕਰ ਦਿੰਦੀ ਹਾਂ। ਸੋ ਰੇਤਾ ਜਿਹੜਾ ਹੁੰਦਾ ਬਹੁਤ ਜ਼ਿਆਦਾ ਆ ਜਾਂਦਾ, ਬਰੀਕ ਬਰੀਕ ਜਿਵੇਂ ਤੂੜੀ ਦੀ ਰੀਣ ਹੁੰਦੀ ਹੈ, ਵੀਡੀਓ ਦੇ ਵਿੱਚ ਦਿਖਾਈ ਵੀ ਦੇ ਰਿਹਾ ਹੈ ਨਾ। ਸੋ ਇਹ ਸਾਫ਼ ਸਫਾਈ ਕਰਦਿਆਂ ਤੇ ਸਾਰੇ ਗੇਟ ਗੂਟ ਸਾਫ਼ ਕੀਤੀ। ਇੰਨੇ 'ਚ ਸਵੇਰੇ ਅੱਜ ਬੱਚੇ ਵੀ ਲੇਟ ਉੱਠੇ ਸੀਗੇ, 8, 8:30 ਦਾ ਟਾਈਮ ਹੋ ਗਿਆ ਸੀ ਜਦੋਂ ਬੱਚੇ ਉੱਠੇ ਆ। ਹੌਲੀ ਹੌਲੀ ਜਿਹੜਾ ਸੰਡੇ ਨੂੰ ਇਵੇਂ ਹੁੰਦਾ ਕਿ ਚਲੋ ਅੱਜ ਕੰਮ ਥੋੜ੍ਹਾ ਜਿਹਾ ਡੀਪਲੀ ਕਰ ਦਿੰਦੇ ਹਾਂ, ਸਾਫ਼ ਸਫਾਈ ਹੋ ਜਾਂਦੀ ਆ। ਰੂਟੀਨ 'ਚ ਮਾਰਨਿੰਗ ਨੂੰ ਜਿਹੜਾ ਹੁੰਦਾ ਕੰਮ ਕਰਨ ਦਾ, ਇੰਨੀ ਸਫਾਈ ਦਾ ਟਾਈਮ ਨਹੀਂ ਮਿਲਦਾ। ਸਵੇਰੇ 7 ਵਜੇ ਬੱਚਿਆਂ ਦੀ ਵੈਨ ਆ ਜਾਂਦੀ ਹੈ, ਫਿਰ ਬੱਚੇ ਵੀ ਰੈਡੀ ਕਰਨੇ ਹੁੰਦੇ ਆ ਤੇ ਛੋਟਾ ਬੇਟਾ ਵੀ ਦੇਖਣਾ ਹੁੰਦਾ। ਕਾਫੀ ਕੰਮ ਹੋ ਜਾਂਦੇ ਆ, ਕਟਿੰਗ ਵੀ ਕਰਨੀ ਆ, ਸਟਿਚਿੰਗ ਵੀ ਕਰਨੀ ਆ। ਸੋ ਇੰਨਾ ਟਾਈਮ ਨਹੀਂ ਹੁੰਦਾ, ਸਿਰਫ ਸੰਡੇ ਦਾ ਟਾਈਮ ਹੁੰਦਾ ਤੇ ਵਲੌਗ ਬਣਾਉਣ ਦਾ ਵੀ ਹੈ ਨਾ। ਸੋ ਮੈਂ ਇੱਥੇ ਥੋੜ੍ਹਾ ਜਿਹਾ ਰਿਕਾਰਡਿੰਗ ਕੀਤੀ ਸੀ। ਉਸ ਤੋਂ ਬਾਅਦ ਮੈਂ ਰੋਟੀ ਵਗੈਰਾ ਬਣਾ ਕੇ ਜਦੋਂ ਨੂੰ ਹਟੀ ਤੇ ਇੰਨੇ ਰਿਸ਼ਤੇਦਾਰ ਆ ਗਏ ਸੀ। ਸੋ ਅੱਜ ਦਾ ਜਿਹੜਾ ਸੰਡੇ ਦਾ ਦਿਨ ਸੀ ਤਕਰੀਬਨ ਸਾਰਾ ਐਵੇਂ ਨਿਕਲ ਗਿਆ। ਤੇ ਫਿਰ ਇੱਕ ਕਲਾਇੰਟ ਆ ਗਿਆ ਸੀ ਆਪਣਾ ਘਰ, ਸੋ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਨਾਲ ਤੇ ਸ਼ਾਮ ਨੂੰ ਜਿਹੜੇ ਸੀਗਾ, ਫਿਰ ਅੱਜ ਬੱਦਲਵਾਈ ਸੀਗੀ ਤੇ ਸਾਰੇ ਕਮੈਂਟ ਕਰਕੇ ਦੱਸਿਓ ਵੀ ਐਤਵਾਰ ਨੂੰ, ਸੰਡੇ ਨੂੰ ਕਿੱਥੇ ਕਿੱਥੇ ਮੀਂਹ ਆਇਆ। ਸਾਡੇ ਥੋੜ੍ਹਾ ਜਿਹਾ ਮੀਂਹ ਸੀਗਾ ਤੇ ਕੋਈ ਕੋਈ ਟਾਮਾ ਟੱਲਾ ਗੜੇ ਵੀ ਡਿੱਗੇ ਨੇ, ਜ਼ਿਆਦਾ ਨਹੀਂ, ਥੋੜ੍ਹੇ ਜਿਹੇ ਸੀਗੇ। ਤੇ ਬਾਕੀ ਜਿਹੜਾ ਸੰਡੇ ਦਾ ਦਿਨ ਹੁੰਦਾ ਜੀ, ਕਾਫੀ ਕੰਮਾਂ ਕਾਰਾਂ ਦੇ ਸੋਚੇ ਹੁੰਦੇ ਆ, ਆਹ ਕਰਨਾ, ਆਹ ਕਰਨਾ, ਕਿਉਂਕਿ ਬੱਚੇ ਘਰ ਹੁੰਦੇ ਆ ਤੇ ਬੱਚੇ ਵੀ ਹੈਲਪ ਕਰਵਾ ਦਿੰਦੇ ਆ। ਤੇ ਅੱਜ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਆ। ਬੱਚਿਆਂ ਦੀਆਂ ਕੋਈ ਚੀਜ਼ ਮੇਰੇ ਹੱਥ ਲੱਗੀ ਸੀ ਸਾਫ਼ ਸਫਾਈ ਕਰਦੇ। ਤੇ ਦੱਸਿਓ ਕੌਣ ਕੌਣ ਬਚਪਨ ਦੇ ਵਿੱਚ ਮੰਜੇ ਪੀੜ੍ਹੀਆਂ ਬਣਾਉਂਦਾ ਰਿਹਾ ਨਮੋਲੀਆਂ ਦੇ ਨਾਲ? ਬਚਪਨ ਬੱਚਿਆਂ ਨੂੰ ਦੇਖ ਕੇ ਹੀ ਆਪਦਾ ਬਚਪਨ ਰਿਪੀਟ ਹੁੰਦਾ। ਸੋ ਕੱਲ੍ਹ ਸੈਚਰਡੇ ਦੀ ਵੀ ਛੁੱਟੀ ਸੀਗੀ, ਸੈਕਿੰਡ ਸੈਚਰਡੇ ਸੀ, ਤੇ ਬੇਟੀਆਂ ਨੇ ਨਮੋਲੀਆਂ ਇਕੱਠੀਆਂ ਕੀਤੀਆਂ। ਨਮੋਲੀਆਂ ਇਕੱਠੀਆਂ ਕਰਕੇ ਉਹਨਾਂ ਦੀਆਂ ਮੰਜੇ ਪੀੜ੍ਹੀਆਂ ਬਣਾਉਂਦੀਆਂ ਸੀ ਤੀਲਾਂ ਪਾ ਪਾ ਕੇ, ਜਿਵੇਂ ਬਚਪਨ ਦੇ ਵਿੱਚ ਆਪਾਂ ਖੇਡੇ ਹੋਵਾਂਗੇ। ਸ਼ਾਇਦ 90 ਵਾਲੇ, 85 ਤੋਂ 90, 95 ਤੱਕ ਜਿਹਦਾ ਬਰਥ ਹੈ, ਨਮੋਲੀਆਂ ਦੇ ਮੰਜੇ ਬਣਾ ਬਣਾ ਤਕਰੀਬਨ ਸਾਰੇ ਹੀ ਖੇਡੇ ਹੋਣਗੇ। ਸੋ ਨਮੋਲੀਆਂ ਨਾਲ ਖੇਡਣਾ, ਮੰਜੇ ਬਣਾਉਣਾ, ਪੀੜ੍ਹੀਆਂ ਬਣਾਉਣਾ, ਮੇਰੀ ਉਹ ਤੋਂ ਸੋਹਣੀ ਆ, ਉਹ ਸੋਹਣੀ ਆ। ਬਚਪਨ ਜਿਹੜਾ ਉਹ ਬਚਪਨ ਸੀ, ਉਹ ਬਚਪਨ ਹੁਣ ਵਾਲੇ ਬੱਚਿਆਂ ਨੂੰ ਨਹੀਂ ਮਿਲਦਾ। ਅਸੀਂ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ, ਕਿਸੇ 'ਤੇ ਟਰਸਟ ਨਹੀਂ ਕਰ ਸਕਦੇ, ਇਹਦੇ ਘਰੇ ਨਹੀਂ ਜਾਣਾ, ਉਹਦੇ ਘਰੇ ਨਹੀਂ ਜਾਣਾ। ਪਹਿਲਾਂ ਪਿਆਰ ਬਹੁਤ ਜ਼ਿਆਦਾ ਸੀ, ਆਂਢੀਆਂ ਗੁਆਂਢੀਆਂ ਦੇ ਵੀ ਬੱਚੇ ਤੁਰੇ ਫਿਰਦੇ ਸੀ, ਕੋਈ ਪਤਾ ਨਹੀਂ ਲੱਗਦਾ ਸੀ। ਸੋ ਇਹ ਦੇਖੋ, ਇਹਨਾਂ ਨੇ ਇੱਕ ਡੱਬਾ ਭਰ ਰੱਖਿਆ ਨਮੋਲੀਆਂ ਦਾ, ਲਿਫਾਫਾ ਭਰ ਰੱਖਿਆ ਨਮੋਲੀਆਂ ਦਾ, ਕਿੰਨੀਆਂ ਲਈ ਬੈਠੀਆਂ ਨੇ। ਤੇ ਅਮਰੀਨ ਕਹਿ ਰਹੀ ਸੀ, "ਮੰਮਾ, ਇਹ ਮੈਂ ਮਾਮੀ ਕੋਲੋਂ ਸਿੱਖੀਆਂ ਨੇ।" ਸੋ ਨੈਕਸਟ, ਇਸ ਤੋਂ ਬਾਅਦ ਮੇਰੇ ਤੋਂ ਵਲੌਗ ਨਹੀਂ ਬਣਿਆ, ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਰਿਸ਼ਤੇਦਾਰ ਆ ਗਏ। ਸ਼ਾਮ ਦਾ ਟਾਈਮ ਸੀ 4 ਵਜੇ ਦਾ ਤੇ ਫਿਰ ਪੂਰੀ ਬੱਦਲਵਾਈ ਸੀ। ਦੇਖੋ ਸੂਰਜ ਬੱਦਲਾਂ ਦੇ ਵਿੱਚ, ਹੈ ਨਾ। ਤੇ ਜਿਹੜੇ ਪੱਤੇ ਸੀ ਉਹ ਵੀ ਖੜ੍ਹੇ ਸੀ, ਹਵਾ ਵੀ ਨਹੀਂ ਚੱਲ ਰਹੀ ਸੀ। ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਸੀ ਇਸ ਟਾਈਮ। ਇਵੇਂ ਲੱਗਦਾ ਸੀ ਕਿ ਬਹੁਤ ਜ਼ਿਆਦਾ ਹਨੇਰੀ ਜਾਂ ਮੀਂਹ ਆਊਗਾ। ਸੋ ਮੈਂ ਇਹ ਥੋੜ੍ਹੀ ਜਿਹੀ ਰਿਕਾਰਡਿੰਗ ਕਰਕੇ ਅੰਦਰ ਗਈ ਤੇ ਬੇਟਾ ਰੋ ਰਿਹਾ ਸੀ, ਉਹਨੂੰ ਚੁੱਕ ਕੇ ਬੈਠੀ ਹੋਈ ਸੀ ਕਿ ਸ਼ਾਮ ਨੂੰ 5 ਕੁ ਵਜੇ ਦੇ ਕਰੀਬ ਜਿਹੜਾ ਮੀਂਹ ਇੱਕਦਮ ਪੈਣਾ ਸ਼ੁਰੂ ਹੋ ਗਿਆ। ਮੈਂ ਜ਼ੂਮ ਕਰਕੇ ਦਿਖਾਉਣੀ ਆ ਮੀਂਹ ਦਾ ਵੀ। ਕਾਫੀ ਮੀਂਹ ਸੀ ਤੇ ਕੁਦਰਤ ਦੇ ਰੰਗ ਨੇ, ਦੇਖੋ ਧੁੱਪ ਵੀ ਹੈ ਤੇ ਮੀਂਹ ਵੀ ਪੈ ਰਿਹਾ। ਕਹਿੰਦੇ ਰੱਬ ਦੇ ਰੰਗਾਂ ਦਾ ਕੁਛ ਨਹੀਂ ਪਤਾ ਕਦੋਂ ਕੀ ਕਰਦੇ, ਹੈ ਨਾ। ਸੋ ਸਹੀ ਕਹਿੰਦੇ ਆ ਜੀ, ਰੱਬ ਦੇ ਰੰਗਾਂ ਦਾ ਬਿਲਕੁਲ ਨਹੀਂ ਪਤਾ, ਧੁੱਪ ਵੀ ਹੈ ਤੇ ਮੀਂਹ ਵੀ ਪਈ ਜਾਂਦਾ। ਵੱਟ ਦੇ ਨਾਲ ਵੱਟ ਛੱਡ ਜਾਂਦਾ। ਖੇਤ ਗੜੇ ਸੀ, ਪਿੰਡ ਦੇ ਵਿੱਚ ਇਕੱਲਾ ਮੀਂਹ ਸੀਗਾ।
ਸੋ ਇਹ ਰੱਬ ਦੇ ਰੰਗ ਹੈ ਜੀ, ਇਹਨੂੰ ਕੋਈ ਨਹੀਂ ਜਾਣ ਸਕਿਆ। ਤੇ ਕਾਫੀ ਸੀਗਾ, ਕੇਰਾਂ ਵਧੀਆ ਠੰਡ ਜਿਹੀ ਹੋ ਗਈ, ਜਿੰਨੀ ਧੂੜ ਮਿੱਟੀ ਤਾਹਾਂ ਚੜ੍ਹੀ ਹੋਈ ਸੀ, ਧੂੰਆਂ ਮਾੜਾ ਮੋਟਾ ਅੱਗ ਦਾ ਕਣਕਾਂ ਵਾਲਾ, ਉਹ ਨੀਚੇ ਉਤਰ ਗਿਆ ਨਾ। ਸੋ ਸ਼ਾਮ ਦਾ ਟਾਈਮ ਸੀ, ਅਸੀਂ ਲੱਗੇ ਸੀ ਅੱਜ ਸ਼ਾਮ ਨੂੰ ਸਬਜ਼ੀ ਬਣਾਉਣ ਜੀ ਆਂਡਿਆਂ ਦੀ। ਅਮਰੀਨ ਨੇ ਵੇਖੀ ਸੀ ਰੈਸਪੀ, ਉਹਦੇ ਅਕੋਰਡਿੰਗ ਬਣਾਉਂਦੇ ਸੀ ਤੇ ਦੇਖੋ ਵੀ ਬਣਦੀ ਆ ਕਿ ਨਹੀਂ ਬਣਦੀ। ਮੈਂ ਪਹਿਲੀ ਵਾਰੀ ਟਰਾਈ ਕੀਤੀ ਹੈ। ਖਾਣ ਦੇ ਵਿੱਚ ਤਾਂ ਬਹੁਤ ਟੇਸਟੀ ਬਣੀ ਹੈ, ਪਰ ਦੇਖਣ 'ਚ ਪਤਾ ਨਹੀਂ ਕਿਵੇਂ ਬਣੂਗੀ। ਦੇਖਦੇ ਹਾਂ ਕਿਵੇਂ ਬਣਦੀ ਆ। ਸੋ ਮਸਾਲਾ ਪਾ ਲਿਆ, ਗ੍ਰੈਂਡ ਕੀਤੇ ਹੋਏ ਸੀਗੇ ਪਿਆਜ਼। ਸੋ ਜਿੰਨੇ ਟਾਈਮ ਮਸਾਲਾ ਨਹੀਂ ਭੁੱਜਦਾ ਨਾ, ਕੋਈ ਵੀ ਆਪਾਂ ਨੂੰ ਨੋਰਮਲੀ ਪਤਾ ਹੁੰਦਾ, ਅਸੀਂ ਜ਼ਿਆਦਾ ਮਸਾਲੇ ਵਗੈਰਾ ਯੂਜ਼ ਨਹੀਂ ਕਰਦੇ ਸਬਜ਼ੀ ਦੇ ਵਿੱਚ। ਸਿੰਪਲ ਜੋ ਨੋਰਮਲ ਮਸਾਲੇ ਯੂਜ਼ ਹੁੰਦੇ ਨੇ, ਹਲਦੀ, ਗਰਮ ਮਸਾਲਾ, ਨਮਕ ਤੇ ਮਿਰਚ। ਅੱਜ ਹਰੀ ਮਿਰਚ ਨਹੀਂ ਸੀਗੀ, ਇਸ ਲਈ ਅਸੀਂ ਲਾਲ ਮਿਰਚ ਯੂਜ਼ ਕੀਤੀ ਹੈ। ਨੋਰਮਲੀ ਅਸੀਂ ਹਰੀ ਮਿਰਚ ਹੀ ਯੂਜ਼ ਕਰਦੇ ਹਾਂ, ਲਾਲ ਮਿਰਚ ਬਹੁਤ ਘੱਟ ਯੂਜ਼ ਕਰਦੇ ਹਾਂ। ਤੇ ਜਦੋਂ ਮਸਾਲਾ ਭੁੱਜ ਗਿਆ, ਚੰਗੀ ਤਰ੍ਹਾਂ ਜਦੋਂ ਮਸਾਲਾ ਭੁੱਜ ਗਿਆ ਤੇ ਇਹਦੇ ਵਿੱਚ ਸਾਰਾ ਸਮਾਨ ਪਾਤਾ ਸੀਗਾ, ਲੂਣ ਮਿਰਚ ਵਗੈਰਾ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਤਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਈ ਸੀ ਥੋੜ੍ਹੀ ਜਿਹੀ ਹਲਦੀ, ਆਹ ਸੌਰੀ, ਥੋੜ੍ਹੀ ਜਿਹੀ ਦਹੀਂ ਤੇ ਟਮਾਟਰ। ਟਮਾਟਰ ਪਾ ਦਿੱਤੇ ਆ। ਹੁਣ ਟਮਾਟਰ ਚੰਗੀ ਤਰ੍ਹਾਂ ਮਿਕਸ ਕਰਨੇ ਨੇ। ਜਦੋਂ ਇਹ ਮਿਕਸ ਹੋ ਗਈ, ਮਸਾਲਾ ਰਿੱਝਣ ਲੱਗ ਗਿਆ ਥੋੜ੍ਹਾ ਜਿਹਾ, ਜਿਹੜਾ ਤੇਲ ਨੂੰ ਛੱਡਣ ਲੱਗ ਗਿਆ, ਮਤਲਬ ਆਹ ਦੇਖੋ ਤੇਲ ਛੱਡਣ ਲੱਗ ਗਿਆ। ਤੇ ਆਪਾਂ ਇਹਦੇ ਵਿੱਚ ਅੱਧੀ ਕੁ ਕੌਲੀ ਪਾਈ ਸੀਗੀ ਦਹੀਂ ਦੀ। ਖਾਣ 'ਚ ਬਹੁਤ ਟੇਸਟੀ ਬਣੀ ਸੀ। ਤੇ ਤਿੰਨ ਚਾਰ ਆਂਡੇ ਲਏ ਸੀ ਅਸੀਂ। ਆਂਡੇ ਵਗੈਰਾ ਸਾਰਾ ਉਬਾਲਣ ਦਾ ਜਿਹੜਾ ਕੰਮ ਸੀ, ਉਹ ਅਮਰੀਨ ਨੇ ਹੀ ਕੀਤਾ ਸੀਗਾ।
ਦੇਖੀ ਜਾਇਓ ਵੀ ਕੀ ਬਣਦਾ ਇਹਦਾ। ਦੇਖਿਆ ਨੈੱਟ ਤੋਂ ਸੀ, ਬਣਾਉਣੀ ਉਵੇਂ ਸੀ ਪਰ ਬਣਿਆ ਕੁਝ ਹੋਰ ਹੈ। ਦੇਖੀ ਚੱਲੋ ਵੀ ਕੀ ਬਣਿਆ। ਉਬਾਲੇ ਹੋਏ ਆਂਡੇ। ਸੋ ਇਹ ਅਮਰੀਨ ਜਦੋਂ ਕੱਟਣ ਲੱਗੀ, ਇੱਕ ਅੰਡੇ 'ਤੇ ਥੋੜ੍ਹਾ ਕੱਟ ਜ਼ਿਆਦਾ ਲੱਗ ਗਿਆ ਤੇ ਉਹ ਜਦੋਂ ਮੈਂ ਉਹ 'ਤੇ ਮਸਾਲਾ ਪਾਇਆ, ਉਹ ਟੁੱਟ ਚੁੱਕਿਆ ਸੀ। ਇੱਕ ਸਾਬਤੇ ਅੰਡੇ ਰੱਖਣੇ ਆ, ਛੋਟੇ ਛੋਟੇ ਬਰੀਕ ਕਰਕੇ ਕੱਟ ਲਾਉਣੇ, ਉਹਨੇ ਕੱਟ ਜ਼ਿਆਦਾ ਲਾਤੇ ਸੀਗੇ। ਤੇ ਜਦੋਂ ਫਰਾਈ ਕੀਤਾ, ਕੁਛ ਮੈਂ ਫਰਾਈ ਕਰਨ ਵੇਲੇ ਸਮਾਰ ਕੇ ਚੰਗੀ ਤਰ੍ਹਾਂ ਫਰਾਈ ਕਰਤੇ। ਥੋੜ੍ਹਾ ਜਿਹਾ ਹੀ ਸੇਕ ਲਵਾਉਣਾ ਹੁੰਦਾ ਤਾਂ ਕਿ ਲੂਣ ਮਿਰਚ ਉਹਦੇ ਵਿੱਚ ਹੋ ਜੇ। ਥੋੜ੍ਹਾ ਜਿਹਾ ਤੇਲ ਜ਼ਿਆਦਾ ਰੱਖ ਲਓ। ਮੈਨੂੰ ਇਹ ਸੀ ਕਿ ਸਬਜ਼ੀ ਦੇ ਵਿੱਚ ਤੇਲ ਜ਼ਿਆਦਾ ਨਾ ਹੋ ਜੇ ਤੇ ਮੈਂ ਥੋੜ੍ਹਾ ਪਾਇਆ ਸੀ, ਜਿਸ ਕਰਕੇ ਉਹ ਨਾ ਨੀਚੇ ਫਰਾਈ ਪੈਨ ਦੇ ਚਿਪਕ ਰਹੀ ਸੀ। ਤੇ ਜਦ ਮੈਂ ਖੁਰਚਣਾ ਮਾਰਿਆ, ਉਹ ਵੀ ਫਿਰ ਮੈਨੂੰ ਜ਼ੋਰ ਨਾਲ ਮਾਰਨਾ ਪਿਆ, ਹੈ ਨਾ। ਤਾਂ ਉਹ ਜਿਹੜੇ ਮਤਲਬ ਕਿ ਸਾਬਤੇ ਰੱਖਣੇ ਸੀਗੇ, ਕਹਿਣ ਦਾ ਮਤਲਬ ਸਾਬਤੇ ਰੱਖਣੇ ਸੀ ਆਪਾਂ ਅੰਡੇ ਉਵੇਂ, ਤੇ ਸਾਬਤੇ ਰਹਿ ਨਹੀਂ ਗਏ। ਸੋ ਮੈਂ ਇਹਦੇ ਵਿੱਚ ਉਸ ਤੋਂ ਬਾਅਦ ਫਰਾਈ ਕਰਨ ਤੋਂ ਬਾਅਦ ਅੰਡੇ ਮਿਕਸ ਕਰਤੇ ਸੀ ਤੇ ਥੋੜ੍ਹੀ ਜਿਹੀ ਪਾਤੀ ਸੀ ਆਪਾਂ ਮੇਥੀ, ਪਰ ਖਾਣ ਦੇ ਵਿੱਚ ਬਹੁਤ ਸਵਾਦ ਲੱਗੀ ਸੀ। ਸੋ ਐਂਡ ਕਰਦੇ ਹਾਂ ਜੀ ਬਲੌਗ the. Thank you.